ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੀਤੇ ਦਿਨੀ ਦਿੱਲੀ ਫੇਰੀ ਦੌਰਾਨ ਇੱਕ ਸਿੱਖ ਨੌਜਵਾਨ ਸਰਦਾਰ ਰਵੀਪਾਲ ਸਿੰਘ ਸਿੱਖ ਆਗੂ ਸਰਦਾਰ ਮਨਜੀਤ ਸਿੰਘ ਜੀ ਦੇ ਨਾਲ ਅਚਾਨਕ ਮਿਲਿਆ, ਜਿਸ ਨੇ ਆਪਣੇ ਉੱਪਰ ਹੋਏ ਕੇਸ ਦੀ ਜਾਣਕਾਰੀ ਦਿੱਤੀ ਤੇ ਉਸ ਦੀ ਗੱਲ ਸਮੇਂ ਅਨੁਸਾਰ ਚੰਗੀ ਤਰ੍ਹਾਂ ਸੁਣੀ ਗਈ। ਇਹ ਸਿੰਘ ਜੇਲ੍ਹ ਅੰਦਰ ਬੰਦ ਸਿੰਘਾਂ ਬਾਰੇ ਕੋਈ ਗੱਲ ਕਰਨਾ ਚਾਹੁੰਦਾ ਸੀ। ਗੱਲ ਸੰਜੀਦਾ ਤੇ ਗੰਭੀਰ ਚਿੰਤਨ ਵਾਲੀ ਹੋਣ ਕਰਕੇ ਤੇ ਸਾਡੇ ਕੋਲ ਸਮੇਂ ਦੀ ਕਮੀ ਹੋਣ ਕਰਕੇ ਅਤੇ ਦਿੱਲੀ ਦੇ ਉੱਘੇ ਸਿੰਘ ਵਕੀਲਾਂ, ਜਿਨ੍ਹਾਂ ਵਿੱਚ ਭਾਈ ਜਗਤਾਰ ਸਿੰਘ ਹਵਾਰਾ ਦੇ ਵਕੀਲ ਵੀ ਸ਼ਾਮਿਲ ਸਨ, ਨਾਲ ਮੁਲਾਕਾਤ ਦਾ ਸਮਾਂ ਦਿੱਤਾ ਹੋਣ ਕਰਕੇ ਇਹਨਾਂ ਨੂੰ ਸੱਦਾ ਦਿੱਤਾ ਗਿਆ ਕਿ ਆਪਣੀ ਗੱਲ ਖੁੱਲ੍ਹੇ ਮਾਹੌਲ ਵਿੱਚ ਸਕੱਤਰੇਤ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਆ ਕੇ ਰੱਖਣ, ਉਹਨਾਂ ਦੀ ਗੱਲ ਚੰਗੀ ਤਰ੍ਹਾਂ ਸੁਣੀ ਜਾਵੇਗੀ। ਇਹ ਸਿੰਘ ਜਦੋਂ ਵੀ ਸਮਾਂ ਲੈ ਕੇ ਸਕੱਤਰੇਤ ਦਫ਼ਤਰ ਆ ਕੇ ਮਿਲੇਗਾ, ਇਹਨਾਂ ਦੀ ਗੱਲ ਪੂਰੇ ਧਿਆਨ ਨਾਲ ਸੁਣ ਕੇ ਲੋੜੀਂਦੀ ਕਾਰਵਾਈ ਕੀਤੀ ਜਾਵੇਗੀ। ਕੌਮ ਨੂੰ ਮੌਜੂਦਾ ਸਮੇਂ ਸੰਜੀਦਾ ਤੇ ਸੰਗਠਿਤ ਹੋਣ ਦੇ ਨਾਲ-ਨਾਲ ਗੁਰੂ ਬਖਸ਼ੀ ਸੂਝ-ਬੂਝ ਤੇ ਲਿਆਕਤ ਵਰਤਣ ਦੀ ਲੋੜ ਹੈ।